ਜਿਹੜੇ ਸਾਡੇ ਵੀਰ ਨੇ, ਵਿਦੇਸ਼ਾਂ ਵੱਲ ਨੂੰ ਰੁਝਾਨ ਬਹੁਤ ਆ, ਵਿਦੇਸ਼ਾਂ 'ਚ ਨੂੰ ਜਾ ਰਹੇ ਨੇ, ਬਹੁਤ ਪੈਸਾ ਇਹ ਜਿਹੜਾ ਲਾ ਰਹੇ ਨੇ, ਤੇ ਤੁਸੀਂ ਇੱਥੇ ਆਪਣਾ ਸਾਰਾ ਸਮਾਨ ਤਿਆਰ ਕਰਕੇ, ਪਹਿਲਾਂ ਤਾਂ ਇਹ ਦੱਸੋ ਇੱਧਰ ਨੂੰ ਰੁਝਾਨ ਕਿੱਦਾਂ ਬਣਿਆ ਤੁਹਾਡਾ?
ਸੀ ਫੈਮਿਲੀ ਦੇ ਵਿੱਚ ਦੋ ਸਿਸਟਰਾਂ ਤੇ ਮੰਮਾ ਸੀਗੇ ਸਾਡੇ, ਤੇ ਉਹਨਾਂ ਦੇ ਨਾਲ ਬਚਪਨ ਤੋਂ ਹੀ ਖੇਤੀ ਕਰਦੇ ਆ ਰਹੇ ਸੀ।
ਖੇਤੀ ਤੁਸੀਂ ਆਪ ਕਰਦੇ ਹੋ?
ਹਾਂਜੀ, ਸਾਰੀ ਫਾਰਮਿੰਗ ਅਸੀਂ ਆਪ ਕਰਦੇ ਜੀ, ਨੱਕੇ ਲਾਉਣੇ, ਆਪਣਾ ਝੋਨਾ ਲਗਵਾਉਣਾ, ਸਾਰਾ ਫਾਰਮਿੰਗ ਆਪ ਕਰਦੇ ਜੀ। ਮੰਮਾ ਮੇਰੇ ਐਕਸਪਾਇਰ ਹੋ ਗਏ ਸੀ 2022 ਚ, ਉਹ ਉਹਨਾਂ ਨਾਲ ਫਾਰਮਿੰਗ ਕਰਵਾਉਂਦੇ ਹੁੰਦੇ ਸੀ। ਹੁਣ ਅਸੀਂ ਦੋਨੋਂ ਸਿਸਟਰ ਸਾਰਾ ਬਿਜ਼ਨਸ ਆਪ ਸੰਭਾਲ ਰਹੇ ਜੀ।
ਕਿੰਨੀ ਜ਼ਮੀਨ ਆ ਭੈਣੇ?
ਆਪਣੇ 2 ਕਿੱਲੇ ਵੀਰ।
ਬਹੁਤ ਸਾਰੇ ਨੌਜਵਾਨ ਨੇ ਸਾਡੇ ਜਿਹੜੇ ਸ਼ਰਮਿੰਦਗੀ ਮੰਨਦੇ ਨੇ ਇਦਾਂ ਦੇ ਕੰਮ ਕਰਨ 'ਚ।
ਹੁਣ ਆਪਾਂ ਬਾਹਰ ਜਾਂਦੇ ਵੀਰ ਜੀ, ਹਨਾ, ਉੱਥੇ ਜਾ ਕੇ ਕੋਈ ਆਪਾਂ ਹਨਾ ਕੋਈ ਵੀ ਛੋਟੇ ਛੋਟੇ ਕੰਮ ਕਰਦੇ ਆ, ਇੱਕ ਗੁਲਾਮੀ ਹੋ ਗਈ ਉਹ। ਜਿਵੇਂ ਅਸੀਂ ਆਰਗੈਨਿਕ ਫਾਰਮਿੰਗ ਕਰਦੇ ਆ, ਸਾਰਾ ਫਾਰਮਿੰਗ ਕਰਕੇ ਆਪ ਪ੍ਰੋਡਕਟ ਗਰੋ ਕਰਕੇ ਸੇਲ ਕਰਦੇ ਆ, ਆਪਣਾ ਬਿਜ਼ਨਸ ਕਰ ਰਹੇ ਆ। ਸਾਨੂੰ ਇਸ ਦੇ ਵਿੱਚ ਕੋਈ ਸ਼ਰਮ ਨਹੀਂ ਵੀ ਅਸੀਂ ਕੁੜੀਆਂ ਨੱਕੇ ਤੋੜਦੇ ਆ, ਖੇਤੀ ਕਰਦੇ ਆ। ਅਸੀਂ ਐਨ ਵਧੀਆ ਤਰੀਕੇ ਨਾਲ ਖੇਤੀ ਕਰਦੇ ਆ, ਸਾਨੂੰ ਪ੍ਰਾਈਜ਼ ਵੀ ਮਿਲਦੇ ਨੇ ਜੀ, ਹਨਾ, ਸਨਮਾਨਿਤ ਕੀਤਾ ਜਾਂਦਾ ਵੀਰ ਜੀ। ਸਾਨੂੰ ਇਸ ਦੇ ਵਿੱਚ ਕੋਈ ਸ਼ਰਮ ਨਹੀਂ, ਸਾਨੂੰ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਬਿਜ਼ਨਸ ਕਰ ਰਹੇ। ਆਪਣੇ ਕੋਲ ਅਚਾਰ ਨੇ ਜੀ, ਮੁਰੱਬੇ ਨੇ, ਚਟਨੀਆਂ ਨੇ ਜੀ। ਜਿਵੇਂ ਤੁੱਕਿਆਂ ਦਾ ਅਚਾਰ ਹੁੰਦਾ ਜੀ, ਆਪਣਾ ਪੁਰਾਣੇ ਜ਼ਮਾਨੇ 'ਚ ਬਣਾਉਂਦੇ ਸੀਗੇ, ਹੁਣ ਬਹੁਤ ਰੇਅਰ ਮਿਲਦਾ ਦੇਖਣ ਨੂੰ। 2022 ਦੇ ਵਿੱਚ ਮੇਰੇ ਮੰਮਾ ਨੂੰ ਪ੍ਰਾਈਜ਼ ਮਿਲਿਆ ਸੀਗਾ ਫਿਊਚਰ ਟਾਈਕੂਨ ਥਾਪਰ ਦੇ ਵਿੱਚ ਜੀ। ਹਾਂਜੀ, ਡੀਸੀ ਮੈਮ ਸਾਕਸ਼ੀ ਸਾਹਨੀ ਤੇ ਚੇਤਨ ਸਾਹਿਬ ਜੌੜਾਮਾਜਰਾ ਵੱਲੋਂ ਜੀ। ਪਰੇਸ਼ਾਨੀ ਤਾਂ ਮਤਲਬ ਆਉਂਦੀ ਹੀ ਨੇ, ਬਟ ਸਟਰਗਲ ਕਰਨੀ ਉਹ ਤਾਂ ਹੁਣ ਸਾਡਾ ਹੌਸਲਾ ਵੀ ਕਰਨਾ, ਸੋਚ ਲਿਆ ਤਾਂ ਕਰਨਾ ਹੀ ਹੈ ਜੀ, ਇਹਦੇ 'ਚ ਕੋਈ ਉਹ ਨਹੀਂ ਹੈਗਾ।